ਉਹ ਕਹਿੰਦੀ ਪੈਸਾ ਤਾਂ ਗਸਤੀਆਂ ਕੋਲੇ ਵੀ ਹੁੰਦਾ। ਕੋਈ ਗੱਲ ਚੱਲ ਰਹੀ ਸੀ, ਕਹਿੰਦੀ ਅਸੀਂ ਮੁੰਡਾ ਸ਼ਰਤ ਲਾ ਕੇ ਪੱਟਿਆ।
ਸ਼ਰਤ ਲਾ ਕੇ ਮੁੰਡਾ
ਸ਼ਰਤ ਲਾ ਕੇ ਮੁੰਡਾ ਪੱਟਿਆ। ਮੈਂ ਕਿਹਾ ਵਾਹ, ਮੈਂ ਬਹਿ ਕੇ ਤਾੜੀਆਂ ਮਾਰਿਆ, ਮੈਂ ਵਧੀਆ ਇੰਟਰਵਿਊ ਦਾ ਆਨੰਦ ਲੈ ਰਿਹਾ ਸੀ। ਪਹਿਲੀ ਗੱਲ ਤਾਂ ਕੁੜੀ ਦੀ ਰਿਸਪੈਕਟ ਕਰੋ। ਜੇ ਬੰਦੇ ਨੂੰ ਇਹ ਕਹਿਣਾ ਹਰਾਮ ਆ ਕਿ ਕਿਸੇ ਨੂੰ ਗਲਤੀ ਸ਼ਬਦ ਯੂਜ਼ ਨਹੀਂ ਕਰਨਾ, ਤੁਸੀਂ ਕੁੜੀ ਹੋ ਕੇ ਕੁੜੀ ਨੂੰ ਬਦਨਾਮ ਕਰ ਰਹੇ ਹੋ। ਉਹ ਤੁਹਾਡੇ ਨਾਲੋਂ ਜ਼ਿਆਦਾ ਹੱਕ ਰੱਖਦੀਆਂ ਇੱਜ਼ਤ ਦਾ, ਹਨਾ? ਉਹ ਆਪਦੇ ਮਜ਼ੇ ਲਈ ਨਹੀਂ ਬਣੀ ਹੁੰਦੀਆਂ। ਸਾਡੇ ਸਮਾਜ ਦੀਆਂ ਮਜਬੂਰੀਆਂ, ਕਿਸੇ ਦਾ ਤੰਗੀ ਪੇਸ਼ੀ ਜਾਂ ਕੁੜੀਆਂ ਵੇਚ ਦਿੱਤੀ ਜਾਂਦੀਆਂ, ਉੱਥੋਂ ਬਣਦੀਆਂ ਨੇ। ਤੁਹਾਡੇ ਨਾਲੋਂ ਲੱਖ ਗੁਣਾ ਚੰਗੀਆਂ ਨੇ ਉਹ।
ਜੀ।
ਤੁਸੀਂ ਕੁੜੀ ਸ਼ਬਦ ਨੂੰ ਤੁਸੀਂ ਗਲਤੀ ਸ਼ਬਦ ਯੂਜ਼ ਕਰ ਰਹੇ ਹੋ ਕਿ ਪੈਸਾ ਗਸਤੀਆਂ ਕੋਲ ਹੀ ਹੁੰਦਾ। ਤੁਸੀਂ ਨੰਗੇ ਹੋ? ਤੁਸੀਂ ਉਹ ਸੋਨਾ ਕਿੱਥੋਂ ਦਿੱਤਾ ਗਾ ਉਹਨੂੰ? ਤੁਸੀਂ ਕਿੱਥੋਂ ਪੈਸੇ ਦਿੱਤੇ ਆ? ਤੁਸੀਂ ਇੰਜੋਏ ਕਿੱਥੋਂ ਕਰਦੇ ਹੋ? ਤੁਹਾਨੂੰ ਅੰਡਰ ਅਰਨਿੰਗ ਕਿੱਥੋਂ ਆਉਂਦੀ ਹੈ? ਤੁਸੀਂ ਕੀ ਜੌਬ ਕਰਦੇ ਹੋ? ਕਹਿੰਦੇ ਪੈਸਾ ਤਾਂ ਗਸਤੀਆਂ ਕੋਲੇ ਵੀ ਹੁੰਦਾ ਗਾ, ਤੁਹਾਡੇ ਕੋਲੇ ਵੀ ਹੈਗਾ ਗਾ, ਸਾਡੇ ਕੋਲੇ ਵੀ ਹੈਗਾ, ਅਸੀਂ ਥੋੜਾ। ਸ਼ਬਦ ਨਹੀਂ ਯੂਜ਼ ਕਰਨੇ ਚਾਹੀਦੇ। ਤੂੰ ਇੱਕ ਚੰਗੇ ਘਰੋਂ ਆ, ਕੁੜੀ ਦਾ ਘਰੇ ਰਹਿਣਾ ਹੀ ਚੰਗਾ ਲੱਗਦਾ। ਜਦੋਂ ਕੈਮਰੇ ਤੋਂ ਬਾਹਰ ਆਉਂਦੀਆਂ, ਉਹਦੀ ਇੱਜ਼ਤਾਂ ਨਿਲਾਮ ਹੋ ਜਾਂਦੀਆਂ। ਕੋਈ ਬੰਦਾ ਉਹਨੂੰ ਚੰਗਾ ਜ਼ਿੰਦਗੀ 'ਚ ਮਿਲ ਹੀ ਨਹੀਂ ਸਕਦਾ। ਕਿੱਦਾਂ ਵਿਸ਼ਵਾਸ ਕਰ ਲੂਗਾ ਕੋਈ ਕਿਸੇ ਦਾ?
ਸੁੱਖ ਰਤੀਏ ਤੇ ਤੁਸੀਂ ਗੱਲ ਕੀਤੀ, ਉਸ ਇਨਸੀਡੈਂਟ ਨੂੰ ਕਿਵੇਂ ਦੇਖਦੇ ਹੋ?
ਇਹ sukh ratia ਇੱਕ ਮਾਡਲ ਆ, ਸੋਹਣਾ ਸੁਨੱਖਾ ਮੁੰਡਾ ਗਾ, ਵਧੀਆ ਗੱਲ ਆ, ਪਰ ਸ਼ਰਤਾਂ ਤਾਂ ਕੁੜੀਆਂ ਜਿੱਤ ਗਈਆਂ ਨੇ, ਮੁੰਡਾ ਤਾਂ ਹਾਰ ਗਿਆ ਨਾ। ਜੇ ਮੁੰਡਾ ਵੀ ਇਸ ਚੀਜ਼ ਪਾਸੋਂ ਸਟਰੋਂਗ ਹੁੰਦਾ ਵੀ ਜਿਹੜੀ ਮਰਜ਼ੀ ਕੁੜੀ ਆ ਯਾਰ, ਮੈਂ ਅੱਖ ਚੱਕ ਕੇ ਨਹੀਂ ਦੇਖਣਾ, ਕੁੜੀਆਂ ਦੀ ਰਿਸਪੈਕਟ ਕਰਨੀ ਹੈ, ਇੱਜ਼ਤ ਕਰਨੀ ਹੈ, ਤੂੰ ਆਪਣਾ ਕਰੈਕਟਰ ਕਰੀ ਚੱਲ, ਜੋ ਕਰ ਰਿਹਾ ਬਹੁਤ ਵਧੀਆ ਹੈਗਾ, ਕਰੀ ਚੱਲ। ਪਰ ਹਰ ਇਨਸਾਨ ਨੂੰ ਕੁੜੀ ਦੀ ਰਿਸਪੈਕਟ ਕਰਨਾ ਸਿਖਾਇਆ ਗਿਆ ਨਾ। ਜੇ ਅਗਲੀ ਤੈਨੂੰ ਖੁਦ ਕਹਿ ਰਹੀ ਹੈ, ਤੂੰ ਤਾਂ ਸ਼ਰਮ ਕਰ ਲੈ। ਜੇ ਹੁਣ ਮੈਨੂੰ ਕੋਈ ਕੁੜੀ ਆਵੇ ਕਹੇ, ਮੈਂ ਕਿਹਾ ਚਲੋ ਜੀ ਫੜਿਆ ਗੋਟਾ ਜਾਂ ਫੜਿਆ ਗੋਟਾ ਜਾਂ ਫੜਿਆ ਗੋਟਾ, ਮੈਂ ਤਾਂ ਕੰਜਰ ਆ ਫਿਰ। ਆਪਣੀ ਗੱਲ ਕਰ ਰਿਹਾ, ਫਿਰ ਮੈਂ ਤਾਂ ਕੰਜਰ ਆ ਨਾ। ਸ਼ਰਤਾਂ ਹਮੇਸ਼ਾ ਜਾਨਵਰਾਂ ਤੇ ਲੱਗਦੀਆਂ ਹੁੰਦੀਆਂ ਨੇ, ਮਰਦਾਂ ਤੇ ਨਹੀਂ ਲੱਗਦੀਆਂ। ਕੁੜੀ ਜਿੱਤ ਗਈ ਆ, ਤੂੰ ਹਾਰ ਗਿਆ। ਜੇ ਤੂੰ ਚੋਬਰ ਨੌਜਵਾਨ ਹੈਗਾ ਨਾ, ਤਾਂ ਖੜਿਆ ਰਹਿੰਦਾ, ਕੋਈ ਗੱਲ ਨਹੀਂ, ਹੈਗੇ ਆ, ਜਿਹੜੀ ਮਰਜ਼ੀ ਕੁੜੀ ਆਈ ਜਾਵੇ, 3600 ਤੁਰੀਆਂ ਫਿਰਦੀਆਂ ਨੇ, ਕੋਈ ਜ਼ਰੂਰਤ ਨਹੀਂ। ਇੱਕ ਸਟੈਂਡ ਹੁੰਦਾ ਬੰਦੇ ਦਾ। ਰੱਖੋ ਯਾਰ ਘਰੇ, ਤੁਹਾਡੀ ਭੈਣਾਂ ਵੀ ਹੋਣਗੀਆਂ, ਤੁਹਾਡੇ ਮਾਂ ਪਿਓ ਵੀ। ਤੁਸੀਂ ਕਿੱਦਾਂ ਦਾ ਬੇਬਾਕ ਇੰਟਰਵਿਊ ਦੇ ਰਹੇ ਹੋ ਕਿ ਮੁੰਡੇ ਨੇ ਸੋਨੇ ਦਾ ਨੱਕ ਜੜਿਆ ਹੋਵੇ, ਸ਼ਰਤਾਂ ਤਾਂ ਲੱਗਣਗੀਆਂ। ਯਾਰ ਮੈਂ ਆਪਣੀ ਗੱਲ ਕਰ ਰਿਹਾ, ਜੇ ਇਹ ਗੱਲ ਮੈਂ ਬੋਲਾਂ, ਮੇਰੇ ਘਰੇ ਮੇਰੀ ਭੈਣ ਹੈਗੀ ਆ। ਜੇ ਇਹ ਗੱਲ ਮੈਂ ਬੋਲਾਂ, ਕੱਲ੍ਹ ਉਹ ਕਿਸੇ ਤੇ ਸ਼ਰਤਾਂ ਲਾਵੇ, ਕਿ ਮੈਂ ਆਪਣੀ ਭੈਣ ਨੂੰ ਕਹਿ ਸਕਦਾ ਕਿ ਤੂੰ ਸ਼ਰਤਾਂ ਕਿਉਂ ਲਾ ਰਹੀ ਆ? ਵੀਰੇ ਤੁਹਾਡੇ ਤੇ ਵੀ ਤਾਂ ਲੱਗਦੀਆਂ ਨੇ। ਮੈਂ ਵੀ ਲਾਤੀ, ਕਿੱਡੀ ਕੁ ਵੱਡੀ ਗੱਲ ਹੋ ਗਈ। ਜਾਂ ਕੁੱਲੜ ਪੀਜੇ ਵਾਲੇ ਨੂੰ ਦੇਖ ਲਓ, ਵਧੀਆ ਕੰਮ ਕਰ ਰਿਹਾ, ਪੈਸਾ ਕਮਾ ਰਿਹਾ, ਇੱਜ਼ਤਾਂ ਵੀ ਰੁਲ ਗਈਆਂ, ਬੱਚੇ ਹੋਏ ਆ। ਕਿ ਬੱਚੇ ਕੱਲ੍ਹ ਵੱਡੇ ਨਹੀਂ ਹੋਣੇ? ਉਹਨਾਂ ਅੱਗੇ ਉਹ ਆਈਨਾ ਨਹੀਂ ਆਊਗਾ ਕਿ ਆਹ ਦੇਖ ਤੇਰੇ ਮਾਂ-ਬਾਪ ਦੀ ਪੋਰਨ ਮੂਵੀ ਜਾਂ ਕੁਛ ਵੀ ਹੈ। ਜੇ ਕੱਲ੍ਹ ਉਹ ਕੁਛ ਗਲਤ ਕਰ ਰਹੀ ਹੈ, ਤੁਸੀਂ ਰੋਕ ਲਓਗੇ?
ਨਹੀਂ ਰੋਕ ਸਕਦੇ। ਜਿਸ ਉਸ ਵਿੱਚ ਤੁਸੀਂ ਜੀ ਰਹੇ ਹੋ ਨਾ, ਜੇ ਤੁਹਾਡਾ ਬੱਚਾ ਵੀ ਉਹ ਕੰਮ ਕਰਨਾ ਚਾਹੂਗਾ, ਨਹੀਂ ਸਿੱਖ ਸਕਦੇ। ਉਹਨਾਂ ਨੇ ਉਹੀ ਕੰਮ ਕਰਨਾ ਗਾ ਪਹਿਲਾਂ।
ਸੁੱਖ ਰਤੀਆ ਨੇ ਆਪਣੀ ਜਿਹੜੀ ਸਫਾਈ 'ਚ ਇੰਟਰਵਿਊ ਦਿੱਤੀ, ਉਹਦੀਆਂ ਗੱਲਾਂ ਤੁਹਾਨੂੰ ਠੀਕ ਲੱਗੀਆਂ?
ਭਾਜੀ, ਬਚਪਨੇ ਵਾਲੀ ਗੱਲਾਂ ਨੇ, ਸਹੀ ਦੱਸਾਂ ਤੁਹਾਨੂੰ ਮੈਂ। ਮੁੰਡਾ ਵਧੀਆ ਵਧੀਆ ਰੀਲਾਂ ਪਾਉਂਦਾ, ਰੀਲਾਂ ਮੈਂ ਵੀ ਪਾਉਂਦਾ, ਵਧੀਆ ਗੱਲ ਆ। ਪਰ ਜਿਹੜੀ ਉਹ ਗੱਲਾਂ ਕਰਨ ਵਾਲੀਆਂ ਉਹ ਹੈ ਨਹੀਂ। ਇੱਕ ਤੂੰ ਆਪ ਤੇਰਾ ਇੱਕ ਸਰਕਲ ਬਣਿਆ ਵਧੀਆ ਹੈ ਨਾ, ਇੱਜ਼ਤ ਦਾ, ਤੂੰ ਵਧੀਆ ਹੈਗਾ ਗਾ। ਆਪਾਂ ਵੀ ਤੇਰੀ ਰੀਲਾਂ ਇੱਕ ਦੋ ਵਾਰ ਲਾਈਕ ਕੀਤੀਆਂ ਨੇ, ਅੱਗੇ ਆਈਆਂ, ਵਧੀਆ ਲੱਗਦੀਆਂ, ਕਿਉਂਕਿ ਆਪਾਂ ਪ੍ਰਮੋਟ ਕਰਦੇ ਹਾਂ, ਹਰ ਆਰਟਿਸਟ ਨੂੰ ਕਰਦੇ ਹਾਂ। ਪਰ ਇਹ ਗੱਲਾਂ ਨਹੀਂ ਬੋਲਣ ਵਾਲੀਆਂ ਕਿ ਸੋਹਣਾ ਸੁਨੱਖਾ ਸ਼ਰਤਾਂ ਨਹੀਂ ਲੱਗਣਗੀਆਂ, ਐਦਾਂ ਕਰਕੇ ਆਹ ਹੋ ਗਿਆ, ਕੁੜੀਆਂ ਇਹ ਹੋ ਗਿਆ। ਯਾਰ, ਤੂੰ ਇੱਕ ਸੋਹਣਾ ਸੁਨੱਖਾ ਮੁੰਡਾ, ਇੱਕ ਇੱਜ਼ਤਦਾਰ ਘਰਾਣੇ ਦਾ ਗਾ, ਤੈਨੂੰ ਇਹ ਚਾਹੀਦਾ ਕੁੜੀਆਂ ਘਰੇ ਆਉਂਦੀਆਂ, ਕੋਈ ਗੱਲ ਨਹੀਂ, ਫੋਟੋ ਖਿਚਾ ਜਾਓ, ਪਰ ਇੰਨਾ ਨਹੀਂ ਕਿ ਤੁਸੀਂ ਉਹਨਾਂ ਨੂੰ ਫਿਰ ਉਹੀ ਮਾਹੌਲ, ਕੁੜੀਆਂ ਅੱਗੋਂ ਪਾਗਲ। ਚਲੋ ਉਹਨੂੰ ਛੱਡੋ ਵੀ ਆਪਾਂ sukh ratia ਨੂੰ ਨਹੀਂ ਕਹਿੰਦੇ, ਉਹ ਹੈਗਾ ਵਧੀਆ, ਪਰ ਕੁੜੀਆਂ ਬੇਵਕੂਫ ਹੋਈਆਂ ਪਈਆਂ। ਯਾਰ, ਤੁਹਾਨੂੰ ਕੀ, ਤੁਸੀਂ ਆਪਣੀ ਇੱਜ਼ਤ ਰੋਲਣ ਫਿਰ ਰਹੇ ਹੋ। ਕੋਈ ਸਟਾਰ ਨਹੀਂ ਹੈਗਾ, ਕੋਈ ਉੱਦਾਂ ਨਹੀਂ ਹੈਗਾ, ਉਹ ਇੱਕ ਰੀਲਰ ਆ, ਇੱਕ ਕਰੈਕਟਰ ਆ, ਵਧੀਆ ਕਰ ਰਿਹਾ ਹੈਗਾ। ਤੁਸੀਂ ਸਟਾਰ ਵਾਲੀ ਫੀਲਿੰਗਾਂ ਕਿਉਂ ਲੈਂਦੇ ਹੋ? ਅਸੀਂ ਅੱਜ ਤੱਕ ਫੀਲਿੰਗਾਂ ਨਹੀਂ ਲਈਆਂ ਬਈ। ਹਾਲੀਵੁੱਡ ਤੱਕ ਵੀ ਕੰਮ ਕਰ ਲਿਆ, ਸਾਊਥ ਤੱਕ ਵੀ ਕੰਮ ਕਰ ਲਿਆ, ਮੂਵੀਆਂ 'ਚ ਵੀ ਕਰ ਲਿਆ, ਗਾਣਿਆਂ 'ਚ ਵੀ ਕਰ ਲਿਆ। ਅਸੀਂ ਅੱਜ ਤੱਕ ਆਪਦੇ ਆਪ ਨੂੰ ਸਟਾਰ ਕਹਿੰਦੇ ਨਾ ਕਦੇ ਕਹਿਣਾ। ਵੱਡਾ ਸ਼ਬਦ ਆ, ਇਹ ਬਹੁਤ ਵੱਡਾ ਸ਼ਬਦ ਆ, ਹੈ ਵੀ ਆ। ਇਹ ਸਟਾਰਾਂ ਵਾਲੀ ਜਿਹੜੀ ਚੀਜ਼ ਆ, ਕਹਿਣੀ ਨਹੀਂ ਚਾਹੀਦੀ, ਇਹ ਬਹੁਤ ਬੇਬਾਕ ਆ। ਬਾਕੀ ਹੋਰ ਤੂੰ ਭਰਾ
ਇਹਨਾਂ ਨੂੰ ਲੋਕ ਇਨਫਲੂਐਂਸਰ ਕਹਿੰਦੇ, ਯਾਨੀ ਕਿ ਪ੍ਰਭਾਵਿਤ ਹੋਣਾ। ਜੇ ਇੰਸਟਾਗ੍ਰਾਮ ਵਾਲੇ ਲੋਕ ਜਾਂ ਇਨਫਲੂਐਂਸਰਸ ਉਹ ਇਸ ਤਰੀਕੇ ਦੇ ਪੋਡਕਾਸਟ ਕਰਨਗੇ, ਇਹੋ ਜਿਹੀਆਂ ਗੱਲਾਂ ਕਰਨਗੇ, ਤਾਂ ਸਮਾਜ 'ਚ ਜਾਂ ਲੋਕਾਂ 'ਚ ਕੀ ਮੈਸੇਜ ਆ ਰਿਹਾ ਉਹਦਾ?
ਭਾਜੀ, ਮੈਂ ਆਉਣਾ ਹੁਣ, ਮੈਂ ਜੇ ਕਹਾਂ, ਮੈਨੂੰ ਪਿੱਛੇ ਇੱਕ ਕੁੜੀ ਦਾ ਫੋਨ ਆਇਆ ਸੀ, ਮਾਡਲ ਬਣਨਾ ਚਾਹੁੰਦੀ ਸੀ। ਤੇ ਮੇਰੇ ਤੋਂ ਪੁੱਛਿਆ ਇੱਦਾਂ ਕਰਕੇ, ਦੋਸਤ ਸੀ ਕੋਈ, ਕਹਿੰਦਾ ਯਾਰ ਇਹ ਕੁੜੀ ਦਾ ਹੈਲਪ ਕਰਾ ਦੇ। ਮੈਂ ਦੋ ਗੱਲਾਂ ਪੁੱਛੀਆਂ, ਮੈਂ ਕਿਹਾ ਇੰਡਸਟਰੀ ਇੱਦਾਂ ਦੀ ਆ, ਮਿਹਨਤ ਕਰੇਂਗੀ ਅੱਗੇ ਵਧ ਜਾਏਂਗੀ, ਮਿਹਨਤ ਨਹੀਂ ਕਰੇਂਗੀ ਬਾਂਹ ਫੜਨ ਵਾਲੇ ਵੀ ਮਿਲਣਗੇ ਤੈਨੂੰ। ਸਮਝ ਲਓ ਵੀ ਜੇ ਤੂੰ ਬਾਕੀ ਲਗਨ ਨਾਲ ਕੰਮ ਕਰੇਂਗੀ, ਤੇਰੇ ਮੈਂ ਦੋ ਚਾਰ ਕੰਟੈਕਟ ਕਰਾ ਦੂੰਗਾ, ਤੇਰੇ 'ਚ ਦਮ ਹੋਊਗਾ ਨਿਕਲ ਜਾਏਂਗੀ, ਪਰ ਜੇ ਗੰਦ ਪਾਏਂਗੀ ਆਪਦਾ ਘਰੇ ਰਹਿ।